ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਨੀਟਾ ਡੇਅਰੀ ਫਾਰਮ, ਪਿੰਡ ਲੱਖੂਵਾਲ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਮੇਰਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਬਾਈ ਇਹ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਹਾਂਜੀ। ਇਹ ਝੋਟੀ ਵੀਰ ਜੀ ਦੂਜੇ ਸੂਏ ਸੂਈ ਆ, ਤੇ ਇਹ ਤੋਂ ਪਿਛਲੀ ਵੀਡੀਓ ਆਪਾਂ ਮੈਂ ਕਿਹਾ ਤਿੰਨ ਕੁ ਦਿਨ ਪਹਿਲਾਂ ਪਾਈ ਆ, ਹਨਾ?
ਅੱਛਾ ਜੀ। ਹਾਂਜੀ ਹਾਂਜੀ।
ਉਸ ਦਿਨ ਕੋਈ ਵੀਰ ਕੱਢ ਕੇ ਵੇਖ ਲੈ, ਤਾਜੀ ਸੂਈ ਸੀ ਤੇ ਬੱਚੇ ਨੇ ਦੁੱਧ ਨਹੀਂ ਚੁੰਗਿਆ।
ਹਾਂਜੀ ਹਾਂਜੀ।
ਅਸੀਂ ਬੜਾ ਖਪੇ ਪਰ ਨਹੀਂ ਚੁੰਗਿਆ ਉਹਨੇ।
ਠੀਕ ਹੈ, ਠੀਕ ਹੈ। ਆਹੋ ਉਦਣ ਆਪਾਂ ਦੱਸਿਆ ਵੀ ਵਿੱਚ ਵੀਡੀਓ ਦੇ।
ਤੇ ਹੁਣ ਵੀ ਮੇਰਾ ਵੀਰ ਕੋਈ ਬੋਲਾ ਬਣਾ ਕੇ ਫੇਰ ਖੜੇ ਤੇ ਦਸ ਕਿਲੋ ਬੋਲੇ ਤੋਂ ਸਟਾਰਟ ਹੈ ਝੋਟੀ, ਬੱਚਾ ਇਹਦਾ ਮਰ ਗਿਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਦਸ ਕਿਲੋ ਤੋਂ ਘੱਟ ਨਹੀਂ ਹੋਊਗਾ ਬੋਲਾ।
ਲਓ ਜੀ, ਦਸ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਹੈ ਤੇ ਚੱਡਾ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਤੇ ਥਣ ਥੁਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਕੱਦ ਵਜਨ ਵੀ ਜਿਹੜਾ ਚੰਗਾ ਤੇ ਨੀਲੀ ਦਾ ਪੱਖ ਰੱਖਦੀ ਹੈ ਥੋੜਾ ਜਿਹਾ। ਕਰੋ ਜੀ ਫੇਸ ਕੁਆਲਿਟੀ ਚੈੱਕ, ਸਿੰਘ ਸੁੰਗ ਜਿਹੜਾ ਚੰਗਾ ਲੱਗਾ ਵਾ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ, ਉਹਦੇ ਬਹਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਕਿੰਨਾ ਕੁ ਭਰੀ ਜਾਊ ਦੁੱਧ ਭਾਜੀ ਇਹ?
ਦੁੱਧ ਵੀਰ ਜੀ ਮੰਨ ਲਓ ਜਿਹੜੀ ਸਟਾਰਟ ਹੀ ਦਸ ਕਿਲੋ ਨੂੰ, ਤੁਹਾਨੂੰ ਪਤਾ ਇਹਨੇ ਗਾਂ ਨੂੰ ਜਾਣਾ, ਪਿਛਾਂਹ ਨੂੰ ਤਾਂ ਆਉਣਾ ਨਹੀਂ ਆ।
ਹਾਂਜੀ ਹਾਂਜੀ।
ਦੁੱਧ ਮੈਂ ਇਹਨੇ ਚੌਦਾਂ ਕਿਲੋ ਦੇ ਦੇਣਾ ਜੀ, ਤੇ ਆਪਾਂ ਆਪਾਂ ਕਹਿੰਦੇ ਕੋਈ ਬਾਰਾਂ ਵੀ ਦੇਈਏ ਬੜਾ, ਜਿੰਨੇ ਕੁ ਆਪਾਂ ਪੈਸੇ ਲੈਣੇ ਆ।
ਅੱਛਾ ਜੀ। ਬੜਾ ਬੜਾ ਸਹੀ ਗੱਲ ਹੈ।
ਦਸ ਕਿਲੋ ਹੁਣ ਕੋਈ ਮਿਣ ਕੇ ਲੈ ਜੇ। ਤੇ ਬਾਕੀ ਇਧਰ ਵਿਖਾਓ ਨਾੜਾ ਨੂੜਾ ਚੱਡੇ ਤੇ ਮੈਂ ਹੀ ਦੁੱਧ ਵਾਲੀ ਇੱਧਰ ਵੇਖੋ,
ਅੱਛਾ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੇ ਚੱਡੇ ਦੇ ਨਾੜਾਂ ਨੂੜਾਂ ਜਿਹੜੀ ਤੇ ਥਣ ਵੀ ਜਿਹੜਾ ਕਾਫੀ।
ਥਣ ਵੇਖੋ ਕਿਦਾਂ ਦਾ ਲੱਗਾ ਝੋਟੀ ਨੂੰ। ਤੇ ਸੂਆ ਦੂਜਾ ਜੇ, ਪਿਓਰ ਦੂਜਾ ਸੂਆ।
ਅੱਛਾ ਜੀ।
ਹਾਂਜੀ। ਤੇ ਬੱਚੇ ਨੇ ਨਹੀਂ ਦੁੱਧ ਚੁੰਘਿਆ, ਅਸੀਂ ਬੜਾ ਖਪੇ ਆ।
ਠੀਕ ਹੈ, ਠੀਕ। ਅੱਛਾ ਜੀ।
ਮੇਰਾ ਵੀਰ ਕੋ ਪਿਛਲੀ ਵੀਡੀਓ ਕੱਢ ਕੇ ਵੇਖ ਲੈ, ਬਾਕੀ ਜੇਰ ਜੂਰ ਦੀ ਆਪਣੇ ਕੋਲ ਸਾਰੀ ਵੀਡੀਓ ਹੈਗੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮੈਂ ਤੇ ਹੈਗੀ ਉਹਦੇ ਨਾਲ ਬੜੀ ਮੰਨ ਲਓ ਇੱਕ ਦਸ ਪੰਦਰਾਂ ਦੀ, ਪਰ ਹੁਣ ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਆ।
ਅੱਛਾ ਜੀ, ਕਿੰਨਾ ਕੁ?
ਅਸੀਂ ਤੇ ਉਦੋਂ ਵੀ ਮੁੱਲ ਆਪਣੇ ਮੁੱਲ ਤੋਂ ਘੱਟ ਪਾਤਾ ਵੀ ਬੱਚਾ ਚੁੰਘਣ ਨਹੀਂ ਡਿਆ, ਪਰ ਅੱਜ ਹੋਰ ਘਟਾ ਦਾਂਗੇ।
ਹਾਂਜੀ ਹਾਂਜੀ।
ਪਰ ਜਿਹਨੇ ਮਹੀਂ ਘਰ ਚੋਣ ਨੂੰ ਜਾਂ ਡੇਅਰੀ ਵਾਲੇ ਲੈਣੀ, ਉਹਦੇ ਵਾਸਤੇ ਬਹੁਤੀ ਚੰਗੀ ਹੈ।
ਠੀਕ ਹੈ, ਠੀਕ ਹੈ। ਕਿੰਨਾ ਮੁੱਲ ਫਿਰ ਅੱਜ ਇਹਦਾ?
ਤੇ ਦੇ ਦਈਏ ਨੱਬੇ ਦੀ?
ਕਰ ਦੋ ਹਾਂ ਨਹੀਂ ਫਿਰ।
ਬੱਚੇ ਅੱਗੇ ਬੰਨ੍ਹਦੇ ਉਹਨਾਂ ਦੇ।
ਹਾਂ ਨਾ ਜਿਹੜੀ ਹੈ ਨਾ ਪਚਾਸੀ ਹਜ਼ਾਰ ਦੀ ਦੇ ਦਈਏ,
ਹਾਂਜੀ। ਅੱਛਾ ਜੀ, ਇਹ ਕਰ ਦਈਏ ਥੋੜਾ ਪਤਾ।
ਹਜ਼ਾਰ ਛੱਡ ਦਿੰਦੇ ਹੋਰ, ਹਾਂ ਇੱਕ ਹੋਰ ਛੱਡ ਦਾਂਗੇ, ਤਿਰਾਸੀ ਹਜ਼ਾਰ ਦੀ ਹਾਂ ਨਾ ਦਵਾਂਗੇ।
ਚੁਰਾਸੀ, ਚੁਰਾਸੀ, ਤਿਰਿਆਸੀ।
ਇਹ ਆਪਣੀ ਖਰੀਦ ਤੋਂ ਘੱਟ ਮੁੱਲ ਪਾਇਆ ਮਹੀਂ ਦਾ, ਸਿਰਫ ਬੱਚੇ ਕਰਕੇ।
ਠੀਕ ਹੈ। ਅੱਛਾ ਜੀ।
ਮਹੀਂ 'ਚ ਕੋਈ ਕਾਜ ਨਹੀਂ ਹੈਗਾ। ਇੱਥੇ ਆਣ ਕੇ ਮੇਰਾ ਵੀ ਤਸੱਲੀ ਕਰੇ। ਜੇ ਸਾਡਾ ਡੰਗਰ ਥਣਾ ਥੁਣਾ ਦਾ ਮਾੜਾ ਹੋਵੇ ਤੇ ਆਪਾਂ ਹਰ ਵੀਡੀਓ 'ਚ ਬੋਲਦੇ ਆ, ਚਵਾਈ ਮਾੜੀ ਹੋਵੇ ਤੇ ਖਰਚਾ ਆਉਣ ਜਾਂਦਾ ਦਵਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤਸੱਲੀ ਕਰਕੇ ਖੜੇ ਇੱਥੇ ਆਣ ਕੇ ਮੇਰਾ ਵੀਰ।
ਲਓ ਬਾਈ ਜੀ, ਬਾਕੀ ਦਸ ਲੀਟਰ ਜਿਹੜਾ
ਹਾਂਜੀ। ਬਾਕੀ ਉਹ ਥਾਂ ਜਾ ਕੇ ਵੀਰ ਜੀ ਕਦੇ ਇੱਕ ਦਾ ਡੰਗ ਦੋ ਡੰਗ ਟੀਕਾ ਲਵਾ ਸਕਦੇ, ਉਸ ਵੇਲੇ ਵੀਰ ਕਈ ਭੌਂਦੇ ਫੋਨ ਲਾਉਂਦੇ ਟੀਕਾ ਲਵਾਏ, ਉਹ ਥਾਂ ਜਾ ਕੇ ਡੰਗਰ ਕਰ ਜਾਂਦਾ ਹੈ।
ਘਰ ਜਾਂਦਾ, ਕਰ ਜਾਂਦਾ ਬਿਲਕੁਲ।
ਤੇ ਬਾਕੀ ਬੋਲਾ ਬਣਾ ਕੇ ਖੜਨ ਹਲੇ ਬੋਲਾ ਆ, ਬਿਲਕੁਲ ਬੋਲਾ ਪੀ ਕੇ ਖੜਨ ਚੈੱਕ ਕਰਕੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਬਾਹਲਾ ਹੀ ਬਾਹਲਾ ਦਸ ਲੀਟਰ ਆ। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਝੋਟੀ ਸੂਈ ਜੇ ਪਹਿਲਣ, ਅੱਛਾ ਜੀ, ਮੈਂ ਕਿਹਾ ਬੱਚਾ ਬੱਚਾ ਲਾ ਕੇ ਦਿਖਾ ਦਿੰਦੇ ਆ।
ਕਿੰਨਾ ਕੁ ਦੁੱਧ ਹੈ ਜੀ?
ਦੁੱਧ ਵੀਰ ਜੀ ਇਹਦੇ ਕੋਲ ਨੌਂ ਕਿਲੋ ਆ, ਜੇ ਇਤਨਾ ਆਨਲਾਈਨ ਦੇ ਖਾਣੀ ਅੱਠਾਂ ਨਾਲ ਲੈ ਜੇ। ਦੁੱਧ ਨੌਂ ਲੀਟਰ ਹੀ ਇਹਦੇ ਕੋਲ, ਤੇ ਚੋਣ ਚਾਣ ਬੜੀ ਜ਼ਿਆਦਾ ਚੰਗੀ ਹੈ।
ਠੀਕ ਹੈ, ਠੀਕ। ਅੱਛਾ ਜੀ। ਠੀਕ ਹੈ। ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ।
ਇਹ ਮੁੱਲ ਬਿਲਕੁਲ ਨਿੱਕੇ ਨਿੱਕੇ ਕਰਨੇ ਅੱਜ, ਵੈੜਾਂ ਵੀ ਛੋਟੇ ਮੁੱਲ ਦੀਆਂ ਪਾਉਣੀਆਂ, ਸੂਈਆਂ ਤਾਜ਼ੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਨੌਂ ਲੀਟਰ ਦਾ ਦੁੱਧ ਇਸ ਟਾਈਮ ਤਿਆਰ ਆ।
ਪਾਣੀ ਆਂਦੇ ਫੇਰ ਛੱਡਦਾ ਮੈਂ ਵੇਚ ਵੂਚ ਦਈਏ ਗਾਂ।
ਪਾਣੀ ਆ ਹੋਏ ਪਿਆ ਦੱਸਣ ਝੋਟੀ।
ਆ ਬੜਾ ਦਰਿਆ ਚੜਿਆ ਜੇ ਫੇਰ ਬਹੁਤ ਜ਼ਿਆਦਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਅਬ
ਫੜਾ ਬਾਲਟੀ। ਡਰੂ ਉਹਦੇ ਨਾਲ।
ਨਾ, ਕੋਈ ਨਹੀਂ, ਕੋਈ।
ਨਹੀਂ ਨਹੀਂ, ਕੋਈ ਨਹੀਂ ਆਂਦੇ। ਬਾਹਰੋਂ ਚਵਾਈ ਦੀ ਚੋਣ ਬੜੀ ਜ਼ਿਆਦਾ ਚੰਗੀ ਹੈ।
ਅੱਛਾ ਜੀ।
ਹਾਂਜੀ,
ਲਓ ਜੀ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ। ਬਾਕੀ ਧਾਰਾਂ ਵੀ ਮਾਰ ਕੇ ਦਿਖਾਉਂਦੇ ਆਪਾਂ। ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਜਿਹਦੇ ਚਵਾਈ ਬਹੁਤ ਹੀ ਨਰਮ ਐ, ਐਨ ਬਿਲਕੁਲ ਗੋਲ ਧਾਰ ਹੈ, ਕੋਈ ਭੂਲ ਛਟਾ ਨਹੀਂ ਆ।
ਕੋਈ ਭੂਰ ਜੱਟਾ ਨਹੀਂ,
ਮਗਰਲੇ।
ਠੀਕ ਹੈ ਜੀ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਤੁਸੀਂ ਇਹ ਵੀ ਚੈੱਕ ਕਰ ਸਕਦੇ ਜੇ, ਇਹ ਵੀ ਬਿਲਕੁਲ ਸਾਫ਼ ਆ।
ਸੀਲ ਬੜੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਜੇ।
ਚੱਲ ਖੋਲ ਕੇ ਤੇ
ਇਹਦੇ ਪਿੱਛੇ ਕੱਟੀ ਕੱਟਾ ਜੇ?
ਇਹ ਕੜਾ ਦੇ ਪਿੱਛੇ ਤਾਜੀ ਸੂਈ ਦਸਾਂ ਬਾਰਾਂ ਦਿਨਾਂ ਦੀ ਝੋਟੀ।
ਅੱਛਾ ਜੀ।
ਇੱਧਰ ਚੱਡਾ ਚੁੱਡਾ ਵਿਖਾਓ ਤੇ ਲੱਖ ਵਾਲੀ ਮਹੀਂ ਨੂੰ ਚੱਡਾ ਲੱਗਾ ਇਦਾਂ ਤੇ ਵੇਖੋ।
ਠੀਕ ਹੈ। ਲਓ ਜੀ, ਚੱਡਾ ਦੇ ਚੈੱਕ ਕਰ ਸਕਦੇ ਆ, ਐਨ ਫੁੱਟਬਾਲ ਵਾਂਗੂ ਬਣੀ ਪਈ ਹੈ ਕਰਮ ਵਾਲੀ। ਕੱਦ ਵਜਨ ਵੀ ਜਿਹੜਾ ਚੰਗਾ ਤੇ ਪਿੱਠ ਪੂਰਾ ਵੀ ਬਹੁਤ ਚੰਗਾ ਆ ਗਿਆ, ਐਨ ਜੈਡ ਬਲੈਕ ਤੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ। ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਝੋਟੀ ਨੇ ਦਸ ਕਿਲੋ ਦੇਣਾ, ਸਾਡੇ ਕੋਲ ਆਣ ਕੇ ਦੋ ਕਿਲੋ ਵੱਧ ਗਈ ਝੋਟੀ, ਸਾਂਭੀ ਨਹੀਂ ਕਿਸੇ ਨੇ।
ਅੱਛਾ ਜੀ।
ਦੋ ਕਿਲੋ ਦਾ ਫਰਕ ਸਾਡੇ ਕੋਲ ਮਾਰ ਗਈ ਆ।
ਠੀਕ ਹੈ, ਠੀਕ ਆ।
ਹਾਂਜੀ,
ਲਓ ਜੀ, ਦਸ ਤੋਂ ਪਲੱਸ ਚੱਲੂਗੀ ਝੋਟੀ, ਬਾਕੀ ਕੋਈ ਚੰਗੀ ਸਾਂਭ ਕਰੂਗਾ ਭਰਾ ਦੇ।
ਇਹ ਵੇਖੋ ਝੋਟੀ ਦੀਆਂ ਸਫਾਈਆਂ ਵੇਖੋ ਥੱਲਿਓਂ, ਇੱਧਰ ਵੇਖੋ,
ਬਾਕੀ ਚੱਡੇ 'ਚ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਲੱਖ ਵਾਲੀ ਮੈਂ ਲਿਖੀ ਉਹ ਵੀ ਨਹੀਂ ਇਦਾਂ ਦੀ ਸਾਫ ਆ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜਾਇਜ਼ ਹੀ ਵੀਰ ਜੀ, ਨਿੱਕੇ ਨਿੱਕੇ ਰੱਖਣੇ ਮੁੱਲ।
ਇਹਦਾ ਭਾਜੀ ਮੁੱਲ ਫਿਰ? ਅੱਛਾ ਜੀ।
ਮੁੱਲ ਇਹਦਾ ਕਰ ਲਈਏ ਵੀਰ ਜੀ ਅੱਸੀ,
ਜਾਂਦੀ ਹੈ ਜੈ ਜੀ।
ਜਾਇਜ਼ ਹੀ ਜਾਂਦਾ, ਪਝੱਤਰ ਦੇ ਦਈਏ, ਪੂਰੇ ਸੱਤਰ ਦੇ ਦਈਏ,
ਹਾਂ ਨਾ ਹੀ ਫਿਰ ਜਿੱਥੇ ਵੀ ਛੱਡ ਦੇਣੀ ਹੈ। ਇੱਕ ਹੋਰ ਛੱਡ ਦਿਓ।
ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਚੋਂ ਛੋਟ ਕਰ ਦਾਂਗੇ।
ਠੀਕ ਆ। ਲਓ ਜੀ, ਅਠਾਹਠ ਹਜ਼ਾਰ ਦੀ।
ਤਸੱਲੀ ਕਰਕੇ ਖੜੇ, ਜੇ ਆਨਲਾਈਨ ਮੰਗਾਊਗਾ ਅੱਠ ਕਿਲੋ, ਇੱਥੇ ਆਊਗਾ ਤਾਂ ਨੌ ਚੋ ਕੇ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਪਿੰਡਾ ਪੁੰਡਾ ਵੇਖ ਲਓ ਕਿੱਡਾ ਸਾਫ ਆ।
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਐਨ ਜੈਡ ਬਲੈਕ ਤੇ ਅਠਾਹਠ ਹਜ਼ਾਰ ਆ।
ਇਹ ਇੰਨੇ ਦੀ ਵੀਰ ਜੀ ਫੇਰ ਫੱਗਣ ਚੇਤ ਚ ਵਿਕ ਜਾਣੀ ਆ।
ਵਿਕ ਜਾਣੀ, ਵਿਕ ਜਾਣੀ, ਸਹੀ ਗੱਲ ਹੈ।
ਹਾਂਜੀ,
ਲਓ ਜੀ, ਝੋਟੀ ਵਿੱਚ ਬਿਲਕੁਲ ਨਵੀਂ ਆ।
ਚੋਣ ਜਵਾਬ ਬਹੁਤ ਚੰਗਾ ਹੈ।
ਤੇ ਤੀਜੇ ਨੰਬਰ ਤੇ ਦਿਖਾਉਂਦੇ ਆਪਾਂ ਵੈੜ।
ਚੋਣ ਚਾਣ ਬਹੁਤ ਇੱਕ ਨੰਬਰ ਆ।
ਖੜੇ
ਵੈੜ ਭਾਜੀ ਕਿਵੇਂ ਆ ਗਈ ਜੇ?
ਵੈੜ ਸੂਈ ਜੇ ਵੀਰ ਜੀ, ਆ ਵੱਛੀ ਜੇ ਮਗਰ, ਵੇਖੋ ਗੱਡੀ ਵਧੀਆ ਤੇ।
ਪਹਿਲਾ ਕਿ ਦੂਜਾ ਸੂਆ?
ਨਹੀਂ, ਦੂਜਾ ਸੂਆ ਜੇ।
ਠੀਕ ਆ।
ਜਦੋਂ ਪਸੰਦ ਬੰਦੀ ਤੇ ਦੁੱਧ ਇਹਨਾਂ ਦੋਵਾਂ ਦੇ ਕੋਲ ਬਰਾਬਰ ਹੀ ਜੇ।
ਅੱਛਾ ਜੀ।
ਨੌ ਨੌ ਦਸ ਦਸ ਲੀਟਰ ਦੋਵਾਂ ਕੋਈ, ਭਾਵੇਂ ਕੋਈ ਨੌ ਮੰਨ ਲੈ, ਦਸ ਮੰਨ ਲੈ, ਇੰਨਾ ਹੈਗਾ ਆ।
ਠੀਕ ਆ, ਠੀਕ ਆ।
ਹਾਂਜੀ, ਨੌਵਾਂ ਤੋਂ ਬਾਹਰ ਹੀ ਹੋਊ ਅੰਦਰ ਵੀ।
ਲਓ ਜੀ, ਥਣ ਬਹੁਤ ਹੀ ਚੰਗਾ ਐਨ ਗੇਟ ਗੇਟ ਤੇ ਲੱਗਾ ਵਾ।
ਆ ਵਿਖਾ ਦਿਓ, ਸੀਲ ਠੰਡੀਆਂ ਬੜੀਆਂ, ਕੋਈ ਵੰਗਾ ਨਹੀਂ ਪਾਉਣਾ, ਕੋਈ ਰੱਸੀ ਨਹੀਂ।
ਅੱਛਾ ਜੀ।
ਹਾਂਜੀ
ਹਾਂਜੀ।
ਮਾਰੋ ਤਰਾ
ਲਓ ਜੀ ਚਵਾਈ।
ਨਾ ਯਾਰ, ਚੋਣ ਚਾਣ ਦਿਖਾਈਏ ਤੇ ਅਗਲਾ ਨੂੰ ਵੇਖ ਲੈਂਦਾ ਕਿ ਨਹੀਂ।
ਜੀ ਬਿਲਕੁਲ ਬਿਲਕੁਲ ਜੀ, ਆ ਚੈੱਕ ਕਰ ਸਕਦੇ ਜੀ ਬਾਈ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਪੋਲੀ ਧਾਰ ਆ ਤੇ ਮਗਰਲੇ ਥਣਾਂ ਦੀ ਮਾਰ ਦੇ ਬਾਈ ਜੀ। ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜੇ, ਇਹ ਵੀ ਚੈੱਕ ਕਰ ਸਕਦੇ ਤੁਸੀਂ।
ਇੱਧਰ ਤੂੰ ਮਾਰ ਗਾ ਉਹ ਮਤਲਬ ਪਰਾਂ ਹੀ ਯਾਰ। ਹਾਂ, ਅਗਲੇ ਚ ਮਾਰ ਵੀ ਨਾ,
ਲਓ ਜੀ, ਆ ਚੈੱਕ ਕਰ ਸਕਦੇ ਨਰਮ ਚਵਾਈ ਆ ਮਗਰਲੇ।
ਅਗਲੇ ਚ ਮਾਰ।
ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਐਨ ਮੋਟੀ ਧਾਰ ਆ, ਕੋਈ ਆ ਸ਼ੱਕ ਨਹੀਂ ਆ। ਠੀਕ ਹੈ ਬਾਈ ਜੀ।
ਸੀਲ ਠੰਡੀਆਂ, ਕੋਈ ਵੰਗੇ ਵੁੰਗੇ ਦੀ ਨੀ ਲੋੜ।
ਅੱਛਾ ਜੀ।
ਹੁਣ ਤੋਰੋ
ਲੱਸੀ ਸਾਂਭੀ ਨਹੀਂ ਕਹਿਣਾ ਜਾਂਦੀ।
ਆ, ਮੰਨ ਲਓ ਸੇਵਾ ਘਟ ਗਈ ਤੇ ਵੱਛੀ ਬੜੀ ਮੰਨ ਲਓ ਨਸਲ ਦੀ ਆ, ਮਗਰ ਵੀ ਵੱਛੀ ਵੇਖੋ ਕਿੱਡੀ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਉਹ ਵੀ ਚੰਗੇ ਸੀਮਨ ਦਾ ਤੇ ਆਹ।
ਹਾਂਜੀ, ਵੇਖੋ ਬੂਥੀ ਬਾਥੀ ਵੱਛੀ ਦੀ। ਫਿਰ ਤੁਹਾਨੂੰ ਪਤਾ ਹਾੜ ਹੁੜ ਆਏ ਉਧਰ, ਮੰਨ ਲਓ ਪੱਠਾ ਪੁੱਠਾ ਹੈ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ,
ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀ ਜੀ ਤਾਜੀ ਆ, ਬਾਰਾਂ ਤੇਰਾਂ ਕਿਲੋ ਦੂ ਜਾਂਦਾ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਦੁੱਧ ਭਰੂਗੀ, ਬਾਕੀ ਸਾਂਭਣ ਵਾਲੀ ਆ ਥੋੜੀ। ਚਲੋ ਜਿਹੜਾ ਵੀਰ ਭਰਾ ਸਾਂਭ ਸਕਦਾ ਜਾ ਕੇ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਸੂਈ ਬਿਲਕੁਲ ਤਾਜ਼ੀ, ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਐਨ ਚੰਗਾ ਵਾ।
ਬਾਕੀ ਸੀਲ ਠੰਡੀਆਂ ਆ, ਜਿਹੜਾ ਮਰਜ਼ੀ ਨਿਆਣਾ ਸਿਆਣਾ ਭੈਣ ਭਰਾ ਚ ਹੋਵੇ ਕੋਈ, ਮੰਨ ਲਓ ਇਹ ਨੀ ਲੱਤ ਮਾਰਨ ਵਾਲੀ ਨਹੀਂ ਹੈਗੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਗਿਆ ਫੇਰ ਚੈੱਕ ਕਰਾਉਣਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ।
ਆ ਦਿਖਾ ਦਿਓ ਥਣ ਥੁਣ ਫੇਰ।
ਇਹਦਾ ਭਾਜੀ ਫਿਰ ਮੁੱਲ?
ਮੁੱਲ ਵੀਰ ਜੀ, ਜੇ ਤਾਂ ਵੱਛੀ ਥੋੜੀ ਹੁੰਦੀ ਕਿ ਇਹਨੇ ਸਾਂਭੀ, ਫਿਰ ਤਾਂ ਵੱਛੀ ਪੰਜਾਹ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਹੁਣ ਆਪਾਂ ਬਿਲਕੁਲ ਜਾਇਜ਼ ਦੇ ਦੇਣੀ, ਪੰਤਾਲੀ ਦੀ ਦੇ ਦਈਏ,
ਹੋਰ ਕਰ ਦਈਏ
ਚਾਲੀ ਪੂਰੇ ਦੀ, ਬਿਲਕੁਲ ਛੋਟਾ ਛੋਟਾ ਮੁੱਲ ਆ।
ਹਜ਼ਾਰ ਹੋਰ
ਨਹੀਂ, ਦੋ ਹੀ ਹੋਰ, ਤਿੰਨ ਹੀ ਹੋਰ, ਸੈਂਤੀ ਹਜ਼ਾਰ ਦੇ ਦੇ, ਉਹ 'ਚੋਂ ਦੋ ਸੌ ਛੋੜ ਕਰ ਤਸੱਲੀ ਕਰਕੇ ਖੜੇ ਮੇਰਾ ਵੀਰ।
ਸੈਂਤੀ। ਠੀਕ ਆ। ਲਓ ਜੀ, ਸੈਂਤੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਹੀ ਪਈ ਜਾਂਦਾ ਕਿ ਕਰਾਂਗੇ, ਬਿਲਕੁਲ ਮੁੱਲ ਰੇਟ ਵਾਲਾ।
ਹਾਂਜੀ, ਬਿਲਕੁਲ ਤਾਜੀ ਸੂਈ ਆ ਵੱਛੀ, ਵੇਖ ਲਓ ਮਗਰ ਗੱਡੀ ਵਧੀਆ ਆ ਤੇ ਜਵਾਬ ਪਸਮਾ ਦੀ ਇੱਕ ਨੰਬਰ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹੁਣ ਜਰਸੀ ਤੁਹਾਨੂੰ ਵਿਖਾਉਣੇ, ਇੱਧਰ ਬੱਚਾ ਲਾ ਦਈਏ ਉਹਨੂੰ ਵੀ।
ਲਓ ਜੀ, ਚੌਥੇ ਨੰਬਰ ਤੇ ਆ ਗਈ ਹੈ ਜਰਸੀ। ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ,
ਲਓ ਜੀ, ਪਹਿਲਾ ਸੂਆ ਸੂਈ ਆ। ਕਿੰਨਾ ਇੱਕ ਦੁੱਧ?
ਇਹਦੇ ਕੋਲ ਵੀ ਇੰਨਾ ਹੀ ਹੈ, ਦਸ ਕਿਲੋ, ਸਾਢੇ ਨੌ ਦਸ ਇੰਨਾ ਹੀ ਹੈ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ, ਨੌ ਤੋਂ ਦਸ ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਪਹਿਲਾ ਸੂਆ ਸੂਈ ਆ। ਇਹਦੇ ਪਿੱਛੇ ਵੱਛੀ ਕਿ ਵੱਛਾ?
ਨੇ ਬੱਚਾ ਜੀ।
ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਅੱਗੋਂ ਸੇਵਾ ਦਾ ਹੁਣ ਮੌਕੇ ਤੇ ਇੰਨਾ ਇੰਨਾ ਦੁੱਧ ਹੋਊਗਾ, ਬਾਰਾਂ ਤੇਰਾਂ ਕਿਲੋ ਤੋਂ ਘੱਟ ਕੀ ਦੇਗੀ ਇਹ ਵੀ।
ਅੱਛਾ ਜੀ। ਠੀਕ ਆ।
ਗਾਂਢ ਪੱਠਾ ਪੱਠਾ ਬਾਹਰ ਚੰਗੀ ਆ ਗਈ ਆ।
ਹਾਂਜੀ ਹਾਂਜੀ, ਆਹ ਰੁੱਤ ਕਾਂ ਬਦਲ ਗਈ।
ਹਾਂ, ਸਟਾਲੇ 'ਚ ਦੁੱਧ ਤੁਹਾਨੂੰ ਪਤਾ ਇਹਨਾਂ ਦੇਣਾ ਹੀ ਆ।
ਠੀਕ ਆ। ਲਓ ਜੀ, ਇਹਦੀਆਂ ਵੀ ਧਾਰਾਂ ਮਰਾ ਕੇ ਦਿਖਾਉਂਦੇ ਆ ਚਵਾਈ।
ਲੈ ਐਨੂੰ ਕਰ ਲਾ ਮਾੜੀ ਜੀ ਗਾਂ, ਸਿੱਧੀ ਕਰ ਐਨ ਤੇ। ਚਲੋ ਹੁਣ ਦਿਖਾ।
ਲਓ ਜੀ, ਅਗਲੇ ਥਣਾਂ ਦੀ ਚਵਾਈ ਵੀ ਐਨ ਮੋਟਰ ਵਾਲਾ ਹੈ।
ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ, ਜਿਹੜਾ ਮਰਜ਼ੀ ਚੋਵੇ।
ਅੱਛਾ ਜੀ, ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ।
ਹਾਂਜੀ, ਠੰਡੀਆਂ ਧੀਰੀਆਂ ਲੈ।
ਤੇ ਆਹ ਜਿਹੜੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਨਰਮ ਆ ਤੇ ਗੋਲ ਧਾਰ ਆ। ਠੀਕ ਹੈ ਜੀ।
ਦੂਜੀ ਪਾਤੀ ਦਿਖਾਓ ਤੇ ਪਿਓਰ ਪੰਜਾਬ ਵਾਲੀ ਆ ਜਰਸੀ। ਆ ਵੇਖੋ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਐਨ ਪਿਓਰ ਆ ਗਈ ਜਰਸੀ ਪੰਜਾਬ ਵਾਲੀ।
ਧਿਆਨ ਧਿਆਨ ਨਾਲ ਕਰੋ। ਉਹ ਤਾਂ ਅੰਦਰੋਂ ਹੀ ਮੋੜਨੀ,
ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ, ਬਾਕੀ ਥੋੜੀ ਜਿਹੀ ਲਿੱਸੀ ਜ਼ਰੂਰ ਆ ਵੀ ਕੋਈ ਚਲੋ ਸਾਂਭਣ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਣਾ। ਇਸ ਵੇਲੇ ਮੌਕੇ ਤੇ ਦਸ ਲੀਟਰ ਜਿਹੜਾ ਤਿਆਰ ਆ ਦੁੱਧ।
ਮੋੜ ਲਾ ਹੀ
ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ। ਇਹਦਾ ਭਾਜੀ ਫਿਰ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਜੀ ਜਿੰਨਾ ਕੋ ਮਰਜ਼ੀ ਕਰਾ ਲੇ, ਸੇਮ ਹੀ ਦੇ ਦੇਣੀ ਆ। ਭਾਵੇਂ ਕੋਈ ਜਰਸੀ ਲੈ ਲੇ ਤੇ ਭਾਵੇਂ ਕੋਈ ਡੱਬੀ ਲੈ ਲੇ, ਉਹ ਵੀ ਸੈਂਤੀ ਦੀ ਛੋੜ ਕਰਾਂਗੇ, ਉਹ ਵੀ ਸੈਂਤੀ ਚੋਂ ਛੋੜ ਕਰਨੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸੈਂਤੀ ਸੈਂਤੀ ਹਜ਼ਾਰ ਦੀ।
ਹਾਂਜੀ, ਬਾਕੀ ਵਹਿੜਾਂ ਵੇਖ ਲਓ, ਚਵਾ ਪਸਮਾ ਦੀਆਂ ਬਹੁਤ ਚੰਗੀਆਂ ਤੇ ਸੀਲ ਠੰਡੀਆਂ ਆ, ਕੋਈ ਰੱਸੀ ਵੰਗਾ ਨਹੀਂ ਪਾਉਣਾ।
ਠੀਕ ਹੈ ਜੀ।
ਬਾਕੀ ਮੇਰਾ ਵੀਰ ਸਾਰੀਆਂ ਸੂਈਆਂ ਹੀ ਆ, ਇੱਥੇ ਆਣ ਕੇ ਸਗੋਂ ਤਸੱਲੀ ਕਰਕੇ ਖੜੇ, ਵਧੀਆ ਗੱਲ ਆ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਜੀ, ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਆ ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ।